ਨੀ ਜੁਡੀਸ਼ੀਅਲ ਹੀ ਹੁੰਦਾ ਜੀ ਅੱਗੇ ਤੋਜ ਉਹ ਦਿੰਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ ਤਾਂ ਹੁਣ ਜੁਡੀਸ਼ੀਅਲ ਰਿਮਾਂਡ ਭੇਜਤਾ ਹੈਗਾ ਬਾਕੀ ਸਾਡੀ ਇਨਵੈਸਟੀਗੇਸ਼ਨ ਹੈ ਹਜੇ ਵੀ ਚੱਲ ਪਈ ਹੈ ਦੋ ਆਪਰਾਥ ਆਪਣਾ ਫਾਇਲ ਤੋਂ ਫੜੇ ਹੋਈ ਹੈ ਅੱਜ 8 ਹੋ ਗਈ 8 ਦਿਨਾਂ ਤੇ 7 ਦਿਨਾਂ ਦੇ ਵਿੱਚ ਕੋਈ ਚੀਜ਼ ਨ ਸਾਹਮਣੇ ਨਹੀਂ ਆਈ ਦੇਖੋ ਉਹ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਜੋ ਆਇਆ ਸੀ ਉਹਨੂੰ ਫਿਲਹਾਲ ਦੇ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਜੀ ਉਦੋਂ ਉਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ ਤੇ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਬਲੀਕਲੀ ਅਸੀਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੇ ਪੁਨਰ ਪਾਰਟਨਰ ਮਿਲਿਆ ਸਰ ਇਹਦਾ ਨਹੀਂ ਹਜੇ ਇੱਕ ਅਕਿਊਜ਼ ਹੋ ਫਿਰ ਅਕਾਊਂਟ ਦੀ ਗੱਲ ਆ ਕਿ ਪਰ ਅਸਰ ਦੀ ਗੱਲ ਵੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਪਰ ਜੋ ਵੀ ਇਨਵੈਸਟੀਗੇਸ਼ਨ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਢੁਗਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਤੇ ਹਰਿਆਣਾ ਨੂੰ ਲੈ ਕੇ ਜਿਹੜਾ ਚਰਚਾ ਚੱਲ ਰਹੀ ਹੈ ਹਰਿਆਣਾ ਤੇ ਜਿਹੜੇ ਲਿੰਕ ਨੂੰ ਲੈ ਕੇ ਹੈਗਾ ਮੈਂ ਤੁਹਾਨੂੰ ਹੀ ਦੱਸੀਆਂ ਨਾ ਜੀ ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ ਬਟ ਜੋ ਇਨਵੈਸਟੀਗੇਸ਼ਨ ਦਾ ਆਈਆਂ ਚੀਜ਼ਾਂ ਸੀ ਉਹਨੂੰ ਪਬਲੀਕਲੀ ਫਿਲਹਾਲ ਨਹੀਂ ਡਿਸਕਲੋਸ ਕਰ ਸਕਦੇ ਇਨਵੈਸਟੀਗੇਸ਼ਨ ਜਦੋਂ ਕੰਪਲੀਟ ਹੋ ਜੂਗੀ ਅਸੀਂ ਉਹਦੀ ਫਾਈਨਲ ਰਿਪੋਰਟ ਬਣਾ ਕੇ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿਆਂਗੇ ਜੀ ਉਸ ਤੋਂ ਬਾਅਦ ਜੋ ਵੀ ਜੀ ਸਾਹਿਬ ਇੱਕ ਅੱਜ ਸਿੰਘ ਦਾ ਕੁਛ ਨਾ ਕੁਛ ਆਇਆ ਹੈ ਉਹ ਸਾਹਮਣੇ ਜਿਹੜਾ ਦੱਸਣ ਯੋਗ ਹੋਊਗਾ ਕਿ ਵੀ ਹਾਂ ਹੁਣ ਤੱਕ ਇਹਦੇ 'ਚ ਆ ਚੀਜ਼ ਸਾਹਮਣੇ ਆਈ ਹੈ ਦੇਖੋ ਕਈ ਚੀਜ਼ਾਂ ਕੀ ਹੁੰਦੀਆਂ ਰਹੀਆਂ ਕਿ ਸਾਹਮਣੇ ਆਉਂਦੀਆਂ ਬਟ ਉਹ ਅੱਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇੰਪੈਕਟ ਕਰ ਸਕਦੀਆਂ ਪੁਲਿਸ ਦੀ ਪੰਦਰਾਮੀ ਬਹੁਤ ਹੋ ਰਹੀ ਹੈ ਇਸ ਕੇਸ 'ਚ ਪੁਲਿਸ ਨੂੰ ਹੁਣ ਤੱਕ 2-3 ਵਾਰੀ ਕੋਲਰ ਰਿਮਾਂਡ ਮਿਲਿਆ ਕੁਝ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ 3 ਵਾਰੀ ਰਿਮਾਂਡ ਇਹ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ ਮੈਂ ਇਹ ਕਹਿ ਰਿਹਾ ਹਾਂ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ ਇਸ ਕਰਕੇ ਅਸੀਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਅਸੀਂ ਫਾਈ ਕਹਿ ਸਕਦੇ ਹੋ ਨਹੀਂ ਕਹਿ ਸਕਦੇ ਤੁਸੀਂ ਦੇਖਣਾ ਜੀ ਮੇਰਾ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਵੀ ਕੰਟੀਨਿਊਸ ਚੱਲ ਰਹੀ ਹੈ ਹਜੇ ਇੱਕ ਅਕਿਊਜ਼ੀ ਅਰੈਸਟ ਪੈਂਡਿੰਗ ਹੈ ਜੀ ਜਦੋਂ ਅਕਿਊਜ਼ ਅਰੈਸਟ ਹੋ ਜਾਊਗਾ ਅਸੀਂ ਚਲਾਨ ਪੇਸ਼ ਅਦਾਲਤ ਕਰਦਾਂਗੇ ਫਿਰ ਫਾਇੰਸੀ ਹੋਰ ਵੀ ਤੁਹਾਡੇ ਨਾਲ ਜਿਹੜਾ ਹੈਗਾ ਜਾਂਚ ਕਰ ਰਹੀ ਹੈ ਇਸ ਮਾਮਲੇ ਦੀ ਨਹੀਂ ਇਹ ਦੇਖੋ ਕੋਈ ਸਿੱਟ ਦਾ ਗਠਨ ਕੀਤਾ ਹੋਈ ਕੋਈ ਨਹੀਂ ਇਸ ਵਕਤ ਥਾਣਾ ਕਨਾਲ ਦੀ ਫੋਰਸ ਵੱਲ ਪੁਲਿਸ ਵੱਲੋਂ ਹੀ ਇਹਦੀ ਇਨਵੈਸਟੀਗੇਸ਼ਨ ਕੀਤੀ ਆਪੇ ਤਰਫੋਂ ਕੋਈ ਸਿੱਟ ਕੱਤੀ ਹੋਈ ਗੀ ਜਾਂਚ ਵੀ ਨਹੀਂ ਹਜੇ ਥਾਣਾ ਵੱਲੋਂ ਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ ਪੀਨ ਜੀ ਸਰਸੇਂ ਗਈ ਹੈ ਵਿਜ਼ਿਟ ਕੀਤਾ ਮੈਂ ਫਿਰ ਉਹੀ ਦੱਸੀ ਜਾਂਦਾ ਨਾ ਜੀ ਇਨਵੈਸਟੀਗੇਸ਼ਨ ਦਾ ਵੇਸ਼ਾ ਹੈਗਾ ਜੋ ਟੀਮ ਗਈ ਹੈ ਨਹੀਂ ਮੈਂ ਇਥੇ ਪਬਲਿਕਲੀ ਡਿਸਕਲੋਸ ਕਰਦਾ ਮਾਲੂ ਟੀਮ ਗਈ ਹੈ ਉਹਦਾ ਇੰਪੈਕਟ ਹੁੰਦਾ ਜੀ ਇਨਵੈਸਟੀਗੇਸ਼ਨ ਦਾ ਵੇਸ਼ਾ ਉਹ ਐਨਲਿਸਟਿਕੇਸ਼ਨ ਦਾ ਵਿਚਾਰ ਹੈ ਸਰ ਇਹ ਬਲਵਿੰਦਰ ਸਿੰਘ ਦੀ ਗੱਲ ਕਰੀਏ ਤਾਂ ਬਲਵਿੰਦਰ ਸਿੰਘ ਵੀ ਹਲਤ ਕਰਾਚ ਨਹੀਂ ਕੀਤਾ